ਗੱਲ ਕਬੂਲ ਕਰ ਲਈ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ। NikhilGupta ਨੇ ਸਾਜ਼ਿਸ਼ ਘੜਨ ਦੀ ਗੱਲ ਕਬੂਲ ਕੀਤੀ ਹੈ। ਅਮਰੀਕੀ ਅਦਾਲਤ ਦੇ ਵਿੱਚ NikhilGupta ਦੇ ਵੱਲੋਂ ਵੱਡਾ ਕਬੂਲਨਾਮਾ ਕੀਤਾ ਗਿਆ ਹੈ। ਨਿਖਿਲ ਨੇ ਗੁਰਪਤਵੰਤ ਪੰਨੂ ਦੇ ਕਤਲ ਦੀ ਸਾਜ਼ਿਸ਼ ਘੜਨ ਦੀ ਗੱਲ ਕਬੂਲ ਕਰ ਲਈ ਹੈ। ਨਿਊਯਾਰਕ ਸ਼ਹਿਰ ਦੇ ਵਿੱਚ ਕਤਲ ਦੀ ਸਾਜ਼ਿਸ਼ ਘੜੀ ਗਈ ਸੀ। ਭਾਰਤੀ ਅਧਿਕਾਰੀਆਂ ਨਾਲ ਮਿਲ ਕੇ ਸਾਜ਼ਿਸ਼ ਘੜਨ ਦਾ ਇਲਜ਼ਾਮ ਹੈ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੇ ਵੱਡੀ ਖਬਰ ਹੈ, NikhilGupta ਦੇ ਵੱਲੋਂ ਇਹ ਕਬੂਲਨਾਮਾ ਕੀਤਾ ਗਿਆ ਹੈ। ਕਤਲ ਦੀ ਸਾਜ਼ਿਸ਼ ਦੇ ਨਾਲ ਮਨੀ ਲਾਂਡਰਿੰਗ ਦੇ ਵੀ ਇਲਜ਼ਾਮ ਮੰਨੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ ਤਾਂ ਕਿਹਾ ਜਾ ਰਿਹਾ ਹੈ ਕਿ NikhilGupta ਨੂੰ ਚਾਲੀ ਸਾਲ ਤੱਕ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ। ਤਾਂ ਅਮਰੀਕੀ ਅਦਾਲਤ ਦੇ ਵਿੱਚ NikhilGupta ਦਾ ਇਹ ਵੱਡਾ ਕਬੂਲਨਾਮਾ ਹੈ। ਪੰਨੂ ਦੇ ਕਤਲ ਦੀ ਸਾਜ਼ਿਸ਼ ਘੜਨ ਦੀ ਗੱਲ ਜਿਹੜੀ ਆ NikhilGupta ਨੇ ਉਹ ਕਬੂਲ ਕੀਤੀ ਹੈ। ਕਤਲ ਦੀ ਸਾਜ਼ਿਸ਼ ਦੇ ਨਾਲ ਨਾਲ ਮਨੀ ਲਾਂਡਰਿੰਗ ਦੇ ਵੀ ਜਿਹੜੇ ਦੋਸ਼ ਨੇ ਉਹ ਵੀ ਮੰਨੇ ਨੇ। ਦੱਸ ਦਈਏ NikhilGupta ਤੇ ਜੇ ਅਸੀਂ ਗੱਲ ਇਲਜ਼ਾਮਾਂ ਦੀ ਕਰੀਏ ਤਾਂ ਪੰਨੂ ਦੇ ਕਤਲ ਦੀ ਕਥਿਤ ਸਾਜ਼ਿਸ਼ ਦੇ ਵਿੱਚ ਭਾਰਤੀ ਨਾਗਰਿਕ NikhilGupta ਦਾ ਨਾਮ ਸਾਹਮਣੇ ਆਇਆ ਸੀ। ਅਮਰੀਕੀ ਅਧਿਕਾਰੀਆਂ ਦਾ ਇਲਜ਼ਾਮ ਹੈ ਕਿ NikhilGupta ਨੇ ਇੱਕ ਅਣਪਛਾਤੇ ਭਾਰਤੀ ਸਰਕਾਰੀ ਕਰਮਚਾਰੀ ਦੇ ਨਿਰਦੇਸ਼ਾਂ ਤੇ America ਦੇ ਵਿੱਚ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਰਚੀ ਸੀ। ਇਸ ਤੋਂ ਬਾਅਦ America ਨੇ NikhilGupta ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ। America ਦੀ ਅਪੀਲ ਤੇ ਚੈੱਕ ਗਣਰਾਜ ਨੇ NikhilGupta ਨੂੰ ਗ੍ਰਿਫਤਾਰ ਕਰਕੇ ਹਵਾਲਗੀ ਦੀ ਤਿਆਰੀ ਸ਼ੁਰੂ ਕਰ ਦਿੱਤੀ ਸੀ। ਤੇ ਹੁਣ ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆਈ ਹੈ ਕਿ NikhilGupta ਦੇ ਵੱਲੋਂ ਜਿਹੜਾ ਕਬੂਲਨਾਮਾ ਕਰ ਲਿਆ ਗਿਆ ਹੈ ਤੇ ਹੁਣ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਇਲਜ਼ਾਮਾਂ ਦੇ ਤਹਿਤ NikhilGupta ਨੂੰ ਚਾਲੀ ਸਾਲ ਤੱਕ ਦੀ ਸਜ਼ਾ ਜਿਹੜੀ ਆ ਹੋ ਸਕਦੀ ਹੈ। ਜੇ ਪੂਰੇ ਮਾਮਲੇ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਇੱਕ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ America ਦੇ ਵਿੱਚ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚੀ ਗਈ ਸੀ, ਜਿਸ ਨੂੰ America ਨੇ ਨਾਕਾਮ ਕਰ ਦਿੱਤਾ ਸੀ। ਕਿਹਾ ਗਿਆ ਸੀਗਾ ਕਿ ਇਸ ਮਾਮਲੇ ਨੂੰ America ਨੇ ਭਾਰਤ ਸਰਕਾਰ ਦੇ ਸਾਹਮਣੇ ਚੁੱਕਿਆ ਸੀ। ਰਿਪੋਰਟ ਦੇ ਵਿੱਚ ਕਿਹਾ ਗਿਆ ਸੀਗਾ ਕਿ ਇਸ ਮਾਮਲੇ ਤੋਂ ਜਾਣੂ ਲੋਕਾਂ ਨੇ ਇਹ ਵੀ ਦੱਸਿਆ ਸੀ ਕਿ ਭਾਰਤ ਦੇ ਸਾਹਮਣੇ ਇਸ ਮਾਮਲੇ ਨੂੰ ਚੁੱਕਣ ਦੇ ਕਾਰਨ ਸਾਜ਼ਿਸ਼ਕਰਤਾਵਾਂ ਨੇ ਆਪਣੀ ਯੋਜਨਾ ਦਿੱਤੀ ਤੇ ਫਿਰ F B I, Bureau of Investigation ਦੀ ਦਖਲਅੰਦਾਜ਼ੀ ਨਾਲ ਇਸ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਸੀ। ਮਾਮਲੇ ਦੇ ਵਿੱਚ ਇੱਕ ਭਾਰਤੀ ਨਾਗਰਿਕ NikhilGupta ਨੇ ਪੰਨੂ ਦੇ ਕਤਲ ਦੀ ਸਾਜ਼ਿਸ਼ ਰਚਣ ਦਾ ਉਸ ਤੇ ਇਲਜ਼ਾਮ ਲੱਗਾ ਸੀ। ਮਾਮਲੇ ਦੇ ਵਿੱਚ ਜਿਹੜਾ ਹੈਗਾ ਲਗਾਤਾਰ ਜਾਂਚ ਕੀਤੀ ਜਾ ਰਹੀ ਸੀ। ਤੇ ਸਾਡੇ ਨਾਲ ਆਕਾਸ਼ਦੀਪ ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ। ਆਕਾਸ਼, ਕੀ ਕੋਈ ਜਾਣਕਾਰੀ ਹੈ? ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਕਿ NikhilGupta ਨੇ ਸਾਰੇ ਕਬੂਲਨਾਮੇ ਕਰ ਲਏ ਗਏ ਨੇ। ਕੀ ਕੋਈ ਜਾਣਕਾਰੀ, ਕੀ ਕੁਝ ਅਪਡੇਟ?
ਆ ਦੇਖੋ ਮਨਪ੍ਰੀਤ, ਦੋ ਹਜ਼ਾਰ ਤੇਈ ਦਾ ਮਸਲਾ ਹੈਗਾ, ਜਿਸ ਵਕਤ NikhilGupta ਨਾਮ ਦਾ ਇੱਕ ਵਿਅਕਤੀ ਜੋ ਕਿ ਚੈੱਕ ਰਿਪਬਲਿਕ ਦੇ ਵਿੱਚੋਂ ਯੂ ਐਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਲਗਾਤਾਰ ਉਸ ਦੇ ਉੱਪਰ ਟਰਾਇਲ ਕੇਸ ਚਲਾਇਆ ਜਾਂਦਾ ਹੈ, ਪਰ ਉਹਦੇ ਵੱਲੋਂ ਲਗਾਤਾਰ ਅਦਾਲਤ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਉਸ ਦਾ ਕੋਈ ਕਸੂਰ ਨਹੀਂ ਹੈਗਾ, ਉਸ ਦਾ ਇਸ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ।
ਹੂੰ ਹੂੰ ਹੂੰ
ਪਰ ਸ਼ੁੱਕਰਵਾਰ ਨੂੰ ਯੂ ਐਸ ਦੇ ਕੋਰਟ ਦੇ ਵਿੱਚ ਜਿਹੜਾ NikhilGupta ਹੈ, ਉਸਨੇ ਇਹ ਗੱਲ ਮੰਨ ਲਈ ਹੈ ਕਿ ਉਸ ਨੂੰ ਕੁਝ ਪੈਸੇ ਦਿੱਤੇ ਗਏ ਸੀ, ਉਸ ਦਾ ਇਸ ਦੇ ਵਿੱਚ ਰੋਲ ਹੈਗਾ, ਔਰ ਇਹ ਕਿਹਾ ਜਾ ਰਿਹਾ ਕਿ ਉਸ ਨੂੰ ਸਜ਼ਾ ਜਿਹੜੀ ਹੈ ਚਾਲੀ ਸਾਲ ਤੱਕ ਦੀ ਹੋ ਸਕਦੀ ਸੀ, ਜਿਸ ਨੂੰ ਲੈ ਕੇ ਉਸਨੇ ਆਪਣਾ ਜਿਹੜਾ ਜ਼ੁਲਮ ਹੈ ਉਹ ਕਬੂਲ ਕਰ ਲਿਆ।
ਹੂੰ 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 ਹੂੰ
ਹੁਣ ਹੋ ਸਕਦਾ ਕਿ ਸਜ਼ਾ ਤੇਈ ਤੋਂ ਚੌਵੀ ਸਾਲ ਤੱਕ ਦੀ ਜਿਹੜੀ ਸਜ਼ਾ ਹੋਵੇ।
ਹੂੰ
ਪਰ ਇਸ ਦੇ ਵਿੱਚ ਜੋ ਮੇਨ ਭੂਮਿਕਾ ਰਹੀ ਹੈ ਉਸ NikhilGupta ਦੀ, ਜੋ ਇਹ ਸੀਗੇ ਕਿ ਉਸ ਨੂੰ ਯੂ ਐਸ ਜੋ ਏਜੰਸੀਜ਼ ਨੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਕਿਸੇ ਹੋਰ ਵਿਅਕਤੀ ਨੇ ਉਸ ਨੂੰ ਹਾਇਰ ਕੀਤਾ ਸੀ, ਕਿ ਜਾਣੀ ਕਿ ਇਹ ਕਿਹਾ ਗਿਆ ਸੀਗਾ ਕਿ ਇਸ ਵਿਅਕਤੀ ਦੇ ਉੱਪਰ ਨਿਗਾਹ ਰੱਖਣੀ ਔਰ ਇਸ ਨੂੰ ਜੋ ਸ਼ਿਕਾਰ ਕਰਨਾ।
ਹੂੰ ਹੂੰ ਹੂੰ
ਤਾਂ NikhilGupta ਨੇ ਇਹ ਇੱਕ ਵੱਡੀ ਸਟੇਟਮੈਂਟ ਜਿਹੜੀ ਯੂ ਐਸ ਕੋਰਟ 'ਚ ਦੇ ਦਿੱਤੀ ਹੈ।
ਹੂੰ
ਹਾਲਾਂਕਿ ਹੁਣ ਤੱਕ ਜਿਹੜਾ ਭਾਰਤ ਦਾ ਵਿਦੇਸ਼ ਮੰਤਰਾਲੇ ਹੈ ਉਹਨਾਂ ਦੇ ਵੱਲੋਂ ਇਸ ਤੇ ਕੋਈ ਬਿਆਨ ਨਹੀਂ ਆਇਆ।
ਹੂੰ
ਦੇਖਣਾ ਹੋਵੇਗਾ ਕਿ ਭਾਰਤ ਇਸ ਨੂੰ ਕਿਸ ਤਰੀਕੇ ਦੇ ਨਾਲ ਲੈਂਦਾ ਹੈਗਾ। ਮਨਪ੍ਰੀਤ,
ਹੂੰ ਤੇ ਆਕਾਸ਼, ਕਿਹਾ ਜਾ ਰਿਹਾ ਹੈਗਾ ਕਿ ਜਿਹੜੀ ਸਾਜ਼ਿਸ਼ ਘੜੀ ਗਈ ਸੀ ਉਸ ਦੇ ਨਾਲ ਨਾਲ ਮਨੀ ਲਾਂਡਰਿੰਗ ਦੀ ਵੀ ਗੱਲ ਇਸ ਦੇ ਵੱਲੋਂ ਕਬੂਲ ਕੀਤੀ ਗਈ ਹੈ NikhilGupta ਦੇ ਵੱਲੋਂ।
ਬਿਲਕੁਲ, ਹਾਲਾਂਕਿ ਸੂਤਰ ਦੱਸਦੇ ਨੇ ਇਸ ਦੇ ਵਿੱਚ ਮਨੀ ਲਾਂਡਰਿੰਗ ਤੇ ਦੋ ਤਿੰਨ ਹੋਰ ਵੀ ਜਿਹੜੇ ਸੰਗੀਨ ਅਪਰਾਧ ਨੇ NikhilGupta ਦੇ ਉੱਪਰ ਲੱਗੇ ਨੇ, ਔਰ ਜਿਹੜਾ ਮੇਨ ਇਲਜ਼ਾਮ ਹੈਗਾ ਕਿ ਉਹ ਆਰਕੈਸਟ ਕਰ ਰਿਹਾ ਸੀਗਾ ਕਿ ਇੱਕ ਸਿੱਖ ਵਿਅਕਤੀ ਨੂੰ, ਹਾਲਾਂਕਿ ਉਸ ਦਾ ਇਸ ਦੇ ਵਿੱਚ ਨਾਮ ਨਹੀਂ ਲਿਖਿਆ ਗਿਆ, ਪਰ ਇਹ ਜ਼ਰੂਰ ਮੰਨਿਆ ਜਾਂਦਾ ਕਿ ਜਦੋਂ ਪੂਰੀ ਰਿਪੋਰਟ ਆਈ ਸੀ ਮਨਪ੍ਰੀਤ, ਉਸ ਦੇ ਵਿੱਚ ਜਿਹੜੀ ਰਿਪੋਰਟ ਸੀਗੀ ਯੂ ਐਸ ਦੀ, ਉਸ ਦੇ ਵਿੱਚ ਜਿਸ ਤਰ੍ਹਾਂ ਦਾ ਜ਼ਿਕਰ ਕੀਤਾ ਗਿਆ ਸੀ, ਇੱਕ ਅਮਰੀਕਨ ਲਾਇਰ ਹੈਗਾ ਤਾਂ ਇੱਕ ਨਾਮੀ ਵਿਅਕਤੀ ਜ਼ਰੂਰ ਹੈਗਾ ਜਿਸ ਨੂੰ ਭਾਰਤ ਦੇ ਵੱਲੋਂ ਵੀ ਬੈਨ ਹੈਗਾ, ਜ਼ਰੂਰ ਉਹ ਐਸ ਐਫ ਜੇ ਦਾ ਮੁਖੀ ਹੈ।
ਹੂੰ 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 ਹੂੰ
ਤਾਂ ਉਸ ਨੂੰ ਜ਼ਾਹਿਰ ਗੱਲ ਹੈ ਕਿ ਹਰ ਕੋਈ ਸਮਝਦਾ ਕਿ ਉਹ GurpatwantSinghPannun ਦੀ ਗੱਲ ਹੋ ਰਹੀ ਹੈ। ਉਹ ਗੱਲ ਵੱਖਰੀ ਹੈ ਕਿ ਕਦੇ ਵੀ ਰਿਪੋਰਟ ਦੇ ਵਿੱਚ ਸਪਸ਼ਟ ਤੌਰ ਤੇ ਜਿਹੜਾ ਨਾਮ ਨਹੀਂ ਲਿਖਿਆ ਗਿਆ, ਪਰ ਇਹ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਜਿਹੜਾ ਇਸ਼ਾਰਾ ਹੈ ਉਸ ਦੇ ਵੱਲ ਹੁੰਦਾ, ਕਿਉਂਕਿ ਜਿਹੜੀਆਂ ਵੀ ਰਿਪੋਰਟਸ ਹੁੰਦੀਆਂ ਨੇ ਉਹ ਇਸੇ ਤਰ੍ਹਾਂ ਹੀ ਲਾਈਆਂ ਜਾਂਦੀਆਂ ਨੇ ਕਿ।
ਹੂੰ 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 ਠੀਕ ਹੈ। ਹੂੰ ਠੀਕ ਹੈ ਆਕਾਸ਼, ਬਿਲਕੁਲ ਬਿਲਕੁਲ ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ NikhilGupta ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਕਬੂਲ ਕਰ ਲਿਆ।